ਬੀਬੀ ਕਹਿੰਦੀ ਹੈ ਪਜਾਮਾ ਫਟ ਗਿਆ। ਆ ਵੀਡੀਓ ਨੂੰ ਦੇਖੋ ਯਾਰ, ਪਹਿਲਾਂ ਬੀਬੀ ਕਹਿ ਕੀ ਰਹੀ ਹੈ, ਫਿਰ ਉਸ ਤੋਂ ਬਾਅਦ ਆਪਾਂ ਆਪਣੇ ਦਿੰਨੇ ਆ ਵਿਚਾਰ।
ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ।
ਬੀਬੀ, ਜਿਸ ਸਟੇਜ ਤੇ ਤੂੰ ਬੈਠੀ ਆ ਨਾ, ਉਹਨੂੰ ਕੀਰਤਨ ਵਾਲੀ ਸਟੇਜ ਕਿਹਾ ਜਾਂਦਾ ਵੀ ਇੱਥੇ ਸਾਰੇ ਰਾਗੀ ਜਥਾ ਇਕੱਠੇ ਹੋ ਕੇ ਨਾ ਕੀਰਤਨ ਕਰਦੇ ਨੇ। ਪਜਾਮਾ ਫਟ ਗਿਆ ਮੰਨ ਲਿਆ, ਪਰ ਕੀਰਤਨ ਕਰਦੇ ਦੌਰਾਨ ਤੈਨੂੰ ਕੀ ਕਹਿਣ ਦੀ ਲੋੜ ਸੀਗੀ ਵੀ ਪਜਾਮਾ ਫਟ ਗਿਆ? ਹੋਰ ਤਾਂ ਹੋਰ ਜਿਹੜੀ ਉੱਥੇ ਸੰਗਤਾਂ ਬੈਠੀਆਂ ਸੀ ਨਾ, ਉਹ ਵੀ ਵਾਹ ਬਈ ਵਾਹ ਹੱਸਣ ਲੱਗ ਗਈਆਂ ਖਿਲਖਿਲਾ ਕੇ। ਕੀਰਤਨ ਦੀ ਮਰਿਆਦਾ ਨੂੰ ਨਾ ਮਰਿਆਦਾ ਹੀ ਰਹਿਣ ਦਿਓ। ਪਜਾਮਾ ਫਟੇ ਭਾਵੇਂ ਤੁਹਾਡਾ ਕੱਛੇ ਫਟਣ, ਪਰ ਜਿਹੜਾ ਕੀਰਤਨ ਹੈ ਨਾ, ਕੀਰਤਨ ਨੂੰ ਕੀਰਤਨ ਦੇ ਅਨੁਸਾਰ ਕਰਿਆ ਕਰੋ। ਹੋ ਸਕਦਾ ਕਈਆਂ ਨੂੰ ਮੇਰੀ ਗੱਲਾਂ ਕੌੜੀਆਂ ਲੱਗਣ। ਮੈਂ ਕਹਿੰਦਾ ਯਾਰ ਆਪਾਂ ਉਸ ਰੱਬ ਤੋਂ ਦੂਰ ਹੋ ਰਹੇ ਹਾਂ ਵੀ ਐਂਟਰਟੇਨਮੈਂਟ ਪਾਰਟ ਲੈ ਕੇ ਚੱਲਿਆ, ਇਹ ਕਾਮੇਡੀ ਸ਼ੋਅ ਨਹੀਂ ਹੋ ਰਿਹਾ। ਕੀਰਤਨ ਦੀ ਮਰਿਆਦਾ ਕੀਰਤਨ ਨਾਲ ਹੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੋਈ ਕਮੇਡੀ ਸ਼ੋਅ ਨਹੀਂ ਕਰਨਾ ਚਾਹੀਦਾ। ਬੀਬੀ ਨੇ ਬਸ ਫੇਮ ਵਾਸਤੇ ਕੁਝ ਕੀਤਾ, ਸਮਝੋ।